SMZ News ਤੇ ਮੈਂ ਹਾਂ ਪ੍ਰਦੀਪ ਕੌਰ। ਤਾਂ ਦਿੱਲੀ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ 5 ਫਰਵਰੀ ਨੂੰ ਆ ਰਹੀਆਂ ਸੀ ਔਰ ਚੋਣਾਂ ਦੇ ਨਤੀਜਿਆਂ ਦਾ ਐਲਾਨ ਹੋਣਾ ਜੇ ਬਾਕੀ ਸੀ, ਤਾਂ ਇੰਤਜ਼ਾਰ ਦੀਆਂ ਘੜੀਆਂ ਨੇ ਜਿਹੜੀਆਂ ਖਤਮ ਹੋ ਗਈਆਂ ਨੇ। ਤਾਂ 8 ਫਰਵਰੀ ਯਾਨੀ ਕਿ ਅੱਜ ਦਾ ਦਿਨ ਦਿੱਲੀ ਵਾਸੀਆਂ ਲਈ ਬੇहद ਖਾਸ ਰਹਿਣ ਵਾਲਾ ਹੈ। ਔਰ ਦੋ ਵਾਰੀ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ, ਬਹੁਤ ਵੱਡੇ ਅੰਕੜੇ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ। ਸਰ, ਤੀਜੀ ਵਾਰ ਹੈਟ੍ਰਿਕ ਮਾਰਨੀ ਸੀ, ਕਿਤੇ ਨਾ ਕਿਤੇ ਉਹ ਹੈਟ੍ਰਿਕ ਆ ਜਿਹੜੀ ਬ੍ਰੇਕ ਹੁੰਦੀ ਨਜ਼ਰ ਆ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਹਰਦੀਪ ਸੋਖੀ ਜੁੜੇ ਨੇ, ਬਹੁਤ ਬਹੁਤ ਸਵਾਗਤ ਹੈ ਸਰ।
ਜੀ।
ਸਰ, ਦਿੱਲੀ ਵਿਧਾਨ ਸਭਾ ਚੋਣਾਂ ਦੀਆਂ ਜਿਹੜੀਆਂ ਕਾਊਂਟਿੰਗਾਂ ਲਗਾਤਾਰ ਜਾਰੀ ਹੈ, ਕੀ ਦੇਖਦੇ ਹੋ ਨਤੀਜਿਆਂ ਨੂੰ?
ਦੇਖੋ ਮੈਡਮ, ਵੋਟਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਘਰੇ ਰੇਡ ਪੈ ਜਾਣੀ, ਏਸੀਬੀ ਟੀਮਾਂ ਘਰੇ ਪਹੁੰਚ ਜਾਣੀਆਂ, ਕਿਤੇ ਨਾ ਕਿਤੇ ਪੰਜਾਬ ਦੇ ਸੀਐਮ ਦੇ ਘਰ ਰੇਡ ਪੈ ਜਾਣੀ ਕਪੂਰਥਲਾ ਹਾਊਸ ਦੇ ਵਿੱਚ, ਇਹ ਇਫੈਕਟ ਹੁੰਦੇ ਨੇ। ਹੁਣ ਤੁਸੀਂ ਇਹ ਲਗਾ ਲਓ ਵੀ ਬੀਜੇਪੀ ਵਾਲਿਆਂ ਨੇ ਕੱਲ ਪੰਜਾਬ ਦੇ ਵਿੱਚ ਜਸ਼ਨ ਮਨਾਉਣੇ ਸ਼ੁਰੂ ਕਰਤੇ ਸੀ। ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਸੀ ਵੀ ਐਤਕੀ ਤੀਸਰੀ ਵਾਰੀ ਇਹਨਾਂ ਦੀ ਸਰਕਾਰ ਅਧੂਰੀ ਰਹਿ ਜੂਗੀ, ਬਣੂਗੀ ਨਹੀਂ।
ਹੂੰ ਹੂੰ ਸਰ, ਵੱਡੀ ਅਪਡੇਟ ਸਾਹਮਣੇ ਆਈ ਕਿ ਬੀਜੇਪੀ ਹੈ ਜਿਹੜੀ 40 ਸੀਟਾਂ ਦੇ ਨਾਲ ਅੱਗੇ ਜਾ ਰਹੀ ਹੈ, ਆਮ ਆਦਮੀ ਪਾਰਟੀ ਹੈ ਜਿਹੜੀ ਇਸ ਵੇਲੇ ਹਜੇ 30 ਸੀਟਾਂ ਤੇ ਖੜੀ ਹੈ, ਤਾਂ 10 ਸੀਟਾਂ ਦਾ ਬਹੁਤ ਵੱਡਾ ਫਾਸਲਾ ਕਹਿ ਸਕਦੇ ਹਾਂ।
ਦੇਖੋ, ਲਾਸਟ ਮੋਮੈਂਟ ਆਪਾਂ ਕੁਝ ਨਹੀਂ ਕਹਿ ਸਕਦੇ। ਇਹਨਾਂ ਵਿੱਚੋਂ ਅੱਧੇ ਬੰਦਿਆਂ ਨੇ ਇੱਧਰ ਉੱਧਰ ਹੋਣਾ, ਜਿਵੇਂ ਲਾ ਲਓ ਵੀ ਉਹ ਕਹਿੰਦੇ ਹੁੰਦੇ ਨੇ ਵੀ ਤੁਸੀਂ ਕਿਸੇ ਪਾਸੇ ਦੇ ਨਹੀਂ ਹੈਗੇ, ਵੀ ਤੁਸੀਂ ਚਮਚੇ ਹੋ, ਜਿੱਧਰੋਂ ਆਫਰ ਵਧੀਆ ਆ ਗਿਆ ਉੱਧਰ ਨੂੰ ਚਲੇ ਜਾਣਾ। ਵੀ ਇਹ ਬੀਜੇਪੀ ਨੂੰ ਕੁਝ ਨਹੀਂ ਕਰ ਸਕਦੇ ਆਪਾਂ। ਜੇ ਬੀਜੇਪੀ ਹਲੇ ਅੱਗੇ, ਆਪਾਂ ਨੂੰ ਘੱਟੋ ਘੱਟ ਘੰਟਾ ਡੇਢ ਘੰਟਾ ਵੇਟ ਕਰ ਲੈਣੀ ਚਾਹੀਦੀ ਹੈ, ਤਾਂ ਕਲੀਅਰ ਕਰਾਂਗੇ ਆਪਾਂ। ਹੁਣ ਆਪਾਂ ਇਹ ਦੱਸ ਸਕਦੇ ਹਾਂ ਵੀ 40 ਸੀਟ ਤੋਂ ਅੱਗੇ ਚੱਲ ਰਹੇ ਨੇ ਮੀਨਿੰਗ ਉਹਨਾਂ ਦੇ ਹੈੱਡਕੁਆਟਰਾਂ ਦੇ ਵਿੱਚ ਲਾ ਲਓ ਵੀ ਪੰਜਾਬ ਦੇ ਵਿੱਚ ਪਟਾਕੇ ਵੱਜਣੇ ਸ਼ੁਰੂ ਹੋ ਗਏ ਨੇ, ਉਹਨਾਂ ਦੇ ਵਰਕਰ ਘਰੋਂ ਨਿਕਲ ਚੁੱਕੇ ਨੇ।
ਜੀ, ਸੈਂਟਰਲ ਦਿੱਲੀ ਦੀ ਜੇ ਗੱਲ ਕੀਤੀ ਜਾਵੇ ਸਰ, ਸੈਂਟਰਲ ਦਿੱਲੀ ਦੇ ਵਿੱਚੋਂ 6 ਸੀਟਾਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਨੇ ਔਰ ਉੱਥੇ ਕਾਂਗਰਸ ਵੀ ਜ਼ੀਰੋ ਆ, ਅਦਰਸ ਵੀ ਜ਼ੀਰੋ ਆ। ਜੇ ਗੱਲ ਕੀਤੀ ਜਾਵੇ ਬੀਜੇਪੀ ਜਿਹੜੀ ਬਹੁਮਤ ਦੇ ਨਾਲ ਇਸ ਵੇਲੇ ਅੱਗੇ ਜਾ ਰਹੀ ਹੈ, ਸੈਂਟਰਲ ਦਿੱਲੀ ਦੇ ਵਿੱਚ ਬੀਜੇਪੀ ਵੀ ਜ਼ੀਰੋ ਚੱਲ ਰਹੀ ਹੈ ਇਸ ਵੇਲੇ।
ਦੇਖੋ, ਰਾਹੁਲ ਗਾਂਧੀ ਦੀ ਤਿਰੰਗਾ ਯਾਤਰਾ ਰਾਸ ਨਹੀਂ ਆਈ। ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਦੇ ਜਿਹੜੇ ਦਿੱਤੇ ਲੋਲੀਪੋਪ ਸੀ, ਉਹ ਅਗਲਿਆਂ ਨੂੰ ਪਸੰਦ ਨਹੀਂ ਆਈ। ਤੁਸੀਂ ਇਹ ਲਗਾ ਲਓ ਵੀ ਆਪ ਵਾਲਿਆਂ ਤਾਂ ਖੁਦ ਕਿਹਾ ਸੀ ਵੀ ਅਸੀਂ 2500 ਰੁਪਏ ਮਹੀਨਾ ਦੇਵਾਂਗੇ। ਜਦੋਂ ਪੰਜਾਬ ਫੋਨ ਕਰਦੇ ਨੇ, ਉਹ ਪੁੱਛਦੇ ਨੇ ਵੀ ਤੁਹਾਨੂੰ 1000 ਰੁਪਏ ਆ ਗਿਆ, ਤੇ ਪੰਜਾਬੋਂ ਫਿਰ ਇਹੀ ਮੈਸੇਜ ਆਉਂਦਾ ਵੀ ਇਹਨਾਂ ਨੇ ਤਾਂ ਦਿੱਤਾ ਨਹੀਂ।
ਕੀ ਲੱਗਦਾ ਕਿ ਆਪ ਆਪਣੇ ਕਾਰਨਾਂ ਕਰਕੇ ਹੀ ਪਿੱਛੇ ਰਹਿ ਰਹੀ ਹੈ ਇਸ ਵਾਰੀ? ਸੋ ਜਿਵੇਂ ਸਰ ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਮੇਅਰ ਬਣਿਆ ਸੀ, ਉੱਥੋਂ ਦੇ ਲੋਕਾਂ ਦੀ ਜਦੋਂ ਰਿਪੋਰਟ ਸਾਹਮਣੇ ਆਈ ਸੀ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਦਾ ਮੇਅਰ ਚੁਣ ਸਕਦੇ ਸੀ, ਪਰ ਨਹੀਂ ਚੁਣਿਆ। ਜ਼ਿਆਦਾਤਰ ਲੋਕਾਂ ਨੇ VOTING ਹੈ ਜਿਹੜੀ ਬੀਜੇਪੀ ਨੂੰ ਕੀਤੀ ਔਰ ਇਸ ਕਰਕੇ ਕੀਤੀ ਹੈ ਕਿਉਂਕਿ
ਦੇਖੋ ਮੈਡਮ, ਕੇਂਦਰ ਸਰਕਾਰ ਆਪਣੇ ਲਾ ਲਓ ਵੀ ਕੇਂਦਰ ਦੇ ਵਿੱਚ ਜੇ ਬੀਜੇਪੀ ਹੈ ਨਾ, ਤੇ ਲੋਕਾਂ ਨੂੰ ਇਹ ਹੋਣਾ ਚਾਹੀਦਾ ਵੀ ਜੇ ਕੇਂਦਰ 'ਚ ਬੀਜੇਪੀ ਆ ਤੇ ਸਟੇਟ 'ਚ ਵੀ ਬੀਜੇਪੀ ਲੈ ਕੇ
ਸਰ, ਇਹਨਾਂ ਦੇ ਆਪ ਲੀਡਰਾਂ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਬੀਜੇਪੀ ਕੰਮ ਨਹੀਂ ਕਰਨ ਦਿੰਦੀ, ਫਿਰ ਲੋਕ ਇਹਨਾਂ ਨੂੰ ਕਿਉਂ ਚੁਣਨਗੇ? ਹਾਲਾਂਕਿ ਮੌਕੇ ਦੀਆਂ ਅਪਡੇਟ ਸਰ ਜ਼ਰੂਰ ਸਾਂਝੀਆਂ ਕਰ ਦਿੰਦੇ ਆ ਕਿ ਬੀਜੇਪੀ ਹੈ ਜਿਹੜੀ 40 ਸੀਟਾਂ ਤੋਂ ਅੱਗੇ ਜਾ ਰਹੀ ਹੈ, ਆਮ ਆਦਮੀ ਪਾਰਟੀ ਇਸ ਵੇਲੇ 30 ਸੀਟਾਂ ਤੇ ਖੜੀ। ਔਰ ਸੋਖੀ ਸਰ, ਕਿਤੇ ਨਾ ਕਿਤੇ ਮਨਜਿੰਦਰ ਸਿਰਸਾ ਦੇ ਵੱਲੋਂ ਵੱਡੀ ਲੀਡ ਨਾਲ ਉਹ ਅੱਗੇ ਜਾ ਰਹੀ ਨੇ, ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਮਨਜਿੰਦਰ ਸਿਰਸਾ ਆਖਿਰ ਇਹ ਹੁੰਦਾ ਵੀ ਆਪਣੇ ਬੋਲਾਂ ਦੇ ਕਰਕੇ ਨਾ ਚਰਚਾ 'ਚ ਰਹਿੰਦੇ ਨੇ। ਜਿੱਦਾਂ ਲਗਾ ਲਓ ਬਈ ਹੁਣ ਆਪਣੇ ਅਮਰੀਕਾ ਤੋਂ ਡਿਪੋਰਟ ਹੋ ਕੇ ਬੱਚੇ ਆਏ ਨੇ, ਉਹਨਾਂ ਨੂੰ ਵੀ ਲੈ ਕੇ ਵੀ ਬੜੇ ਭਾਵੁਕ ਹੋਏ। ਉਹ ਕਹਿੰਦੇ ਵੀ ਦੇਖੋ, 40-45 ਲੱਖ ਰੁਪਇਆ ਲਾ ਕੇ ਤੁਸੀਂ ਬਾਹਰ ਜਾਣਾ, ਬਈ 10-15 ਲੱਖ 'ਚ ਤੁਸੀਂ ਇੰਡੀਆ ਆਪਣਾ ਵਧੀਆ ਕੰਮ ਤੋਰ ਸਕਦੇ ਹੋ, ਵੀ ਆਪਣਾ ਦੇਸ਼ 'ਚ ਰਹਿ ਕੇ ਕਮਾਉਣਾ ਚਾਹੀਦਾ ਤੁਹਾਨੂੰ। ਕਿਤੇ ਨਾ ਕਿਤੇ ਉਹਨਾਂ ਨੇ ਭਗਵੰਤ ਮਾਨ ਨੂੰ ਵੀ ਘੇਰਿਆ, ਉਹਨਾਂ ਨੇ ਮੋਦੀ ਦੇ ਅੱਗੇ ਵੀ ਰੱਖਿਆ ਵੀ ਮੋਦੀ ਸਾਹਿਬ, ਵੀ ਇਹਨਾਂ ਦੇ ਜਿਹੜੇ ਬੈਂਕ ਲੋਨ ਨੇ ਉਹ ਆਪਾਂ ਨੂੰ ਕਿਤੇ ਨਾ ਕਿਤੇ ਮਾਫ ਕਰਨੇ ਚਾਹੀਦੇ ਨੇ। ਵੀ ਇਦਾਂ ਦੇ ਬਿਆਨ ਵੋਟਾਂ ਦੇ ਰਿਜ਼ਲਟ ਤੋਂ ਪਹਿਲਾਂ ਆਉਣੇ ਕਿਤੇ ਨਾ ਕਿਤੇ ਵੀ ਹੈ ਵੀ ਦਿਲ 'ਚ ਜਗ੍ਹਾ ਬਣਾ ਚੁੱਕੇ ਨੇ ਉਹ ਲੋਕਾਂ ਦੇ।
ਸਰ, BJP ਦੇ ਜਿਹੜੇ ਆਗੂ ਨੇ, BJP ਦੇ ਚਹੇਤੇ ਨੇ, ਉਹਨਾਂ ਦੇ ਵੱਲੋਂ ਤਾਂ ਕੱਲ੍ਹ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ BJP ਸੱਤਾ ਚ ਆਊਗੀ ਔਰ ਉਹਨਾਂ ਦੇ ਵੱਲੋਂ ਪਟਾਕੇਬਾਜ਼ੀ ਵੀ ਕੀਤੀ ਗਈ ਉਹਨਾਂ ਨੇ।
ਦੇਖੋ, ਕਿਤੇ ਨਾ ਕਿਤੇ ਸਰਸਵਤੀ ਮੂੰਹ 'ਚ ਬੈਠੀ ਹੁੰਦੀ ਹੈ। ਜਿੱਦਾਂ ਹਰਜੀਤ ਗਰੇਵਾਲ ਲਾ ਲਓ ਵੀ ਕੱਲ ਉਹਨਾਂ ਨੇ ਰਾਤ 9 ਵਜੇ ਬਿਆਨ ਦੇਤਾ ਸੀ।
ਹੂੰ ਹੂੰ
ਚਾਹੇ ਉਹਨਾਂ ਨੂੰ ਇਹ ਕਹਿੰਦੇ ਨੇ ਵੀ ਇਹ ਬੋਲ ਭਾਕੜ ਬੰਦਾ, ਵੀ ਇਹ ਉਵੇਂ ਬੋਲੀ ਜਾਂਦਾ, ਵੀ ਇਹਨੂੰ ਬੋਲਣ ਲਈ ਪੈਸੇ ਮਿਲਦੇ ਨੇ। ਉਹਨਾਂ ਨੇ ਕਹਿਤਾ ਸੀ ਵੀ 40 ਤੋਂ 50 ਸੀਟਾਂ ਸਾਡੀਆਂ ਵੀ ਵੱਟ ਤੇ ਪਈਆਂ ਨੇ, ਵੀ ਅਸੀਂ ਜਿੱਤਦੇ ਨਜ਼ਰ ਆ ਰਹੇ ਹਾਂ।
ਕੀ ਲੱਗਦਾ ਸਰ, ਕੋਈ ਹੇਰਫੇਰ ਹੋ ਸਕਦੀ ਹੈ ਇਹਨਾਂ ਦੀਆਂ ਸੀਟਾਂ 'ਚ?
ਦੇਖੋ ਮੈਡਮ, ਵਾਲੇ ਆਪਾਂ ਕਲੀਅਰ ਨਹੀਂ ਕਰ ਸਕਦੇ ਇਦਾਂ ਦੀ ਚੀਜ਼,
ਕਿਉਂਕਿ BJP ਦੇ ਆਗੂਆਂ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਸੀ ਕਿ BJP ਦੀ ਜਿੱਤ ਆ ਜਿਹੜੀ ਵੱਟ ਤੇ ਪਈ ਆ, BJP ਜਿੱਤਦੀ ਹੋਈ ਨਜ਼ਰ ਆ ਰਹੀ ਹੈ, ਇੰਨੇ ਕੌਨਫੀਡੈਂਸ।
ਦੇਖੋ, ਕੱਲ ਆਪ ਵਾਲਿਆਂ ਨੇ ਵੀ ਬਿਆਨ ਦਿੱਤੇ ਸੀ ਵੀ ਸਾਡੇ ਆਪਣੇ ਕੈਂਡੀਡੇਟਾਂ ਨੂੰ, ਸਾਡੇ ਵਾਲਿਆਂ ਨੂੰ 15-15 ਕਰੋੜ ਦੇ ਫੋਨ ਆਏ ਨੇ, ਵੀ ਉਹ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਮੰਤਰੀ ਬਣਾ ਦਾਂਗੇ, ਵੀ ਜੇ ਤੁਸੀਂ ਜਿੱਤ ਗਏ ਤੁਸੀਂ ਇੱਧਰ ਆ ਜਿਓ। ਹੁਣ ਕੀ ਪਤਾ ਆਪ ਵਾਲੇ ਵੀ ਖਰੀਦ ਲੈਣ ਇਹਨਾਂ ਨੂੰ।
ਬਿਲਕੁਲ ਸਰ, BJP ਦੇ ਆਗੂਆਂ ਦੇ ਵੱਲੋਂ ਲਗਾਤਾਰ ਕੇਜਰੀਵਾਲ ਦੇ ਜਿਹੜੇ ਆਗੂ ਨੇ, ਤੁਸੀਂ ਕੇਜਰੀਵਾਲ ਨੂੰ ਹੀ ਲਾ ਲਓ, ਆਪ ਸੁਪਰੀਮੋ ਨੇ ਮਨੀਸ਼ ਸਿਸੋਦੀਆ ਤੇ ਲਾ ਲਓ ਇਲਜ਼ਾਮ ਲੱਗੇ ਸੀ, ਗ੍ਰਿਫਤਾਰੀ ਵੀ ਹੋਈ ਸੀ ਔਰ ਉਹਨਾਂ ਵੱਲੋਂ ਮੈਨੂੰ ਲੱਗਦਾ ਇਹ ਸਾਜ਼ਿਸ਼ ਘੜੀ ਗਈ ਸੀ ਕਿ ਲਗਾਤਾਰ ਜੇ ਇਹਨਾਂ ਦੇ ਥੰਮਾਂ ਨੂੰ ਹੱਥ ਪਾਇਆ ਜਾਵੇ, ਆਪ ਦੇ ਜਿਹੜੇ ਵੱਡੇ ਆਗੂ ਨੇ, ਤਾਂ ਫਿਰ ਕਿਤੇ ਨਾ ਕਿਤੇ ਇਹਨਾਂ ਦੀ ਪਾਰਟੀ ਨੂੰ ਕਮਜ਼ੋਰ ਕਰ ਸਕਦੇ।
ਦੇਖੋ, ਹੁਣ ਉਹ ਥੰਮ ਹੀ ਅੱਗੇ ਚੱਲ ਰਹੇ ਨੇ, ਤਿੰਨੇ ਜਣੇ ਇਹੀ ਅੱਗੇ ਨੇ, ਆਤਿਸ਼ੀ ਜੀ ਅੱਗੇ ਚੱਲ ਰਹੇ ਨੇ ਠੀਕ ਹੈ ਜੀ, ਮਨੀਸ਼ ਸਿਸੋਦੀਆ ਅੱਗੇ ਨੇ, ਖੁਦ ਕੇਜਰੀਵਾਲ ਅੱਗੇ ਚੱਲ ਰਹੇ ਨੇ, ਵੀ ਇਹਨਾਂ ਦੀ ਜਿੱਤ ਪੱਕੀ ਹੈ ਤਿੰਨਾਂ ਦੀ।
ਜੀ, ਔਰ ਕੇਜਰੀਵਾਲ ਦੇ ਵੱਲੋਂ ਬਿਆਨ ਵੀ ਲਗਾਤਾਰ ਦਿੱਤੇ ਜਾ ਰਹੇ ਸੀਗੇ ਕਿ ਜੇ ਮੈਨੂੰ ਲੋਕ ਸੱਤਾ 'ਚ ਲੈ ਕੇ ਆਉਣਗੇ ਤੇ ਇਹਦਾ ਫੈਸਲਾ ਜਿਹੜਾ ਲੋਕ ਕਰਨਗੇ, ਲੋਕ ਖੁਦ ਦੇਖਣਗੇ ਕਿ ਉਹ ਬੇਈਮਾਨ ਨੇ ਜਾਂ ਇਮਾਨਦਾਰ।
ਦੇਖੋ, ਇਹ ਵੀ ਇੱਕ ਸਟੰਟ ਹੀ ਆ ਵੀ ਵੋਟਾਂ ਤੋਂ ਬਾਅਦ ਆ ਗਏ ਤੁਸੀਂ, ਜੇਲ੍ਹ ਹੋ ਗਈ, ਜੇਲ੍ਹਾਂ ਤੋਂ ਬਾਅਦ ਤੁਸੀਂ ਵਾਪਸ ਆਏ ਹੋ, ਬਾਹਰ ਆਏ ਹੋ, ਬਾਹਰ ਆ ਕੇ ਤੁਸੀਂ ਕਹਿ ਦੇਣਾ ਕਿ ਜੀ ਮੈਂ ਮੁੱਖ ਮੰਤਰੀ ਨਹੀਂ ਰਹਿਣਾ ਚਾਹੁੰਦਾ, ਵੀ ਮੇਰੀ ਜਗ੍ਹਾ ਤੇ ਆ ਕੰਮ ਕਰਨਗੇ ਆਤਿਸ਼ੀ।
ਸਰ, ਅੰਕੜਿਆਂ 'ਚ ਅਪਡੇਟ ਹੁੰਦਾ ਹੋਇਆ ਨਜ਼ਰ ਆ ਰਿਹਾ, BJP ਜਿਹੜੀ 41 ਸੀਟਾਂ ਦੇ ਨਾਲ ਅੱਗੇ ਜਾ ਰਹੀ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਜਿਹਦੀਆਂ ਸੀਟਾਂ ਪਹਿਲਾਂ 30 ਸੀ ਉਹ ਘਟ ਕੇ ਹੁਣ 29 ਰਹਿ ਗਈਆਂ ਨੇ।
ਦੇਖੋ, ਦਿੱਲੀ ਦੇ ਵਿੱਚ ਥਾਂ ਥਾਂ ਤੇ BJP worker ਲੱਡੂ ਵੰਡਦੇ ਨਜ਼ਰ ਆ ਰਹੇ ਨੇ।
ਸਰ, ਜਿੱਦਾਂ ਆਮ ਆਦਮੀ ਪਾਰਟੀ ਹੈ, ਲੱਗਦਾ ਸੀ ਸੱਤਾ ਚ ਆਊਗੀ, ਪੰਜਾਬ ਦੇ 95 MLA ਨੇ ਜਿਹੜੇ ਦਿੱਲੀ ਪਹੁੰਚੇ ਹੋਏ ਸੀ ਪ੍ਰਚਾਰ ਕਰਨ ਦੀ, ਔਰ ਉਧਰੋਂ ਮਨਜਿੰਦਰ ਸਿਰਸਾ ਦੀ ਜੇ ਗੱਲ ਕੀਤੀ ਜਾਵੇ, ਮਨਕੀਰਤ ਔਲਖ ਨੂੰ ਬੁਲਾਇਆ ਸੀ, ਕਿਤੇ ਨਾ ਕਿਤੇ ਫਿਲਮ ਇੰਡਸਟਰੀ ਨੂੰ,
ਦੇਖੋ, ਕਿਤੇ ਨਾ ਕਿਤੇ ਸਟੰਟ ਹੁੰਦਾ, ਇਹ ਹੁੰਦਾ ਵੀ ਲੋਕਾਂ ਦਾ ਮਨੋਰੰਜਨ ਵੀ ਹੋ ਜਾਵੇ ਤੇ ਲੋਕਾਂ ਨੂੰ ਇੱਕ ਮੈਸੇਜ ਵੀ ਚਲਿਆ ਜਾਵੇ ਵੀ ਇਹਨਾਂ ਨੂੰ ਵੋਟ ਪਾ ਦਿਓ, ਵੀ ਵੋਟ ਪਾ ਕੇ ਇਹ ਸਾਡੇ ਵੱਡੇ ਭਰਾ ਨੇ, ਛੋਟੇ ਭਰਾ ਨੇ, ਵੀ ਅਸੀਂ ਇਹਨਾਂ ਦੀ ਫੁੱਲ ਸਪੋਰਟ ਕਰ ਰਹੇ ਹਾਂ।
ਸੋ ਲਗਾਤਾਰ ਦਿੱਲੀ ਦੇ ਲੋਕਾਂ ਦੇ ਦਿਲ ਦੀਆਂ ਧੜਕਣਾਂ ਨੇ ਜਿਹੜੀਆਂ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਹੁਣ ਦੇਖਣਾ ਇਹ ਹੋਊਗਾ ਕਿ ਕਿਹੜੀ ਪਾਰਟੀ ਹੈ ਜਿਹੜੀ ਆਪਣੇ ਸਿਰ ਜਿੱਤ ਦਾ ਸਿਹਰਾ ਬੰਨੂਗੀ ਔਰ ਲਗਾਤਾਰ ਜਿਹੜੇ ਅੰਕੜੇ ਨੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਵਾਂਗੇ। ਸੋ ਇਸ ਵੇਲੇ ਮੈਨੂੰ ਇਜਾਜ਼ਤ ਦਿਓ, ਧੰਨਵਾਦ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ।
ਜੀ।
ਤਾਂ ਦਿੱਲੀ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ 5 ਫਰਵਰੀ ਨੂੰ ਆ ਰਹੀਆਂ ਸੀ ਔਰ ਚੋਣਾਂ ਦੇ ਨਤੀਜਿਆਂ ਦਾ ਐਲਾਨ ਹੋਣਾ ਜੇ ਬਾਕੀ ਸੀ, ਤਾਂ ਇੰਤਜ਼ਾਰ ਦੀਆਂ ਘੜੀਆਂ ਨੇ ਜਿਹੜੀਆਂ ਖਤਮ ਹੋ ਗਈਆਂ ਨੇ। ਤਾਂ 8 ਫਰਵਰੀ ਯਾਨੀ ਕਿ ਅੱਜ ਦਾ ਦਿਨ ਦਿੱਲੀ ਵਾਸੀਆਂ ਲਈ ਬੇहद ਖਾਸ ਰਹਿਣ ਵਾਲਾ ਹੈ। ਔਰ ਦੋ ਵਾਰੀ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ, ਬਹੁਤ ਵੱਡੇ ਅੰਕੜੇ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਸਰ, ਤੀਜੀ ਵਾਰ ਹੈਟ੍ਰਿਕ ਮਾਰਨੀ ਸੀ, ਕਿਤੇ ਨਾ ਕਿਤੇ ਉਹ ਹੈਟ੍ਰਿਕ ਆ ਜਿਹੜੀ ਬ੍ਰੇਕ ਹੁੰਦੀ ਨਜ਼ਰ ਆ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਹਰਦੀਪ ਸੋਖੀ ਜੁੜੇ ਨੇ, ਬਹੁਤ ਬਹੁਤ ਸਵਾਗਤ ਹੈ ਸਰ।
ਜੀ।
ਸਰ, ਦਿੱਲੀ ਵਿਧਾਨ ਸਭਾ ਚੋਣਾਂ ਦੀਆਂ ਜਿਹੜੀਆਂ ਕਾਊਂਟਿੰਗਾਂ ਲਗਾਤਾਰ ਜਾਰੀ ਹੈ, ਕੀ ਦੇਖਦੇ ਹੋ ਨਤੀਜਿਆਂ ਨੂੰ?
ਦੇਖੋ ਮੈਡਮ, ਵੋਟਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਘਰੇ ਰੇਡ ਪੈ ਜਾਣੀ, ਏਸੀਬੀ ਟੀਮਾਂ ਘਰੇ ਪਹੁੰਚ ਜਾਣੀਆਂ, ਕਿਤੇ ਨਾ ਕਿਤੇ ਪੰਜਾਬ ਦੇ ਸੀਐਮ ਦੇ ਘਰ ਰੇਡ ਪੈ ਜਾਣੀ ਕਪੂਰਥਲਾ ਹਾਊਸ ਦੇ ਵਿੱਚ, ਇਹ ਇਫੈਕਟ ਹੁੰਦੇ ਨੇ। ਹੁਣ ਤੁਸੀਂ ਇਹ ਲਗਾ ਲਓ ਵੀ ਬੀਜੇਪੀ ਵਾਲਿਆਂ ਨੇ ਕੱਲ ਪੰਜਾਬ ਦੇ ਵਿੱਚ ਜਸ਼ਨ ਮਨਾਉਣੇ ਸ਼ੁਰੂ ਕਰਤੇ ਸੀ। ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਸੀ ਵੀ ਐਤਕੀ ਤੀਸਰੀ ਵਾਰੀ ਇਹਨਾਂ ਦੀ ਸਰਕਾਰ ਅਧੂਰੀ ਰਹਿ ਜੂਗੀ, ਬਣੂਗੀ ਨਹੀਂ।
ਹੂੰ ਹੂੰ ਸਰ, ਵੱਡੀ ਅਪਡੇਟ ਸਾਹਮਣੇ ਆਈ ਕਿ ਬੀਜੇਪੀ ਹੈ ਜਿਹੜੀ 40 ਸੀਟਾਂ ਦੇ ਨਾਲ ਅੱਗੇ ਜਾ ਰਹੀ ਹੈ, ਆਮ ਆਦਮੀ ਪਾਰਟੀ ਹੈ ਜਿਹੜੀ ਇਸ ਵੇਲੇ ਹਜੇ 30 ਸੀਟਾਂ ਤੇ ਖੜੀ ਹੈ, ਤਾਂ 10 ਸੀਟਾਂ ਦਾ ਬਹੁਤ ਵੱਡਾ ਫਾਸਲਾ ਕਹਿ ਸਕਦੇ ਹਾਂ।
ਦੇਖੋ, ਲਾਸਟ ਮੋਮੈਂਟ ਆਪਾਂ ਕੁਝ ਨਹੀਂ ਕਹਿ ਸਕਦੇ, ਇਹਨਾਂ ਵਿੱਚੋਂ ਅੱਧੇ ਬੰਦਿਆਂ ਨੇ ਇੱਧਰ ਉੱਧਰ ਹੋਣਾ। ਜਿਵੇਂ ਲਾ ਲਓ ਵੀ ਉਹ ਕਹਿੰਦੇ ਹੁੰਦੇ ਨੇ ਵੀ ਤੁਸੀਂ ਕਿਸੇ ਪਾਸੇ ਦੇ ਨਹੀਂ ਹੈਗੇ, ਵੀ ਤੁਸੀਂ ਚਮਚੇ ਹੋ, ਜਿੱਧਰੋਂ ਆਫਰ ਵਧੀਆ ਆ ਗਿਆ ਉੱਧਰ ਨੂੰ ਚਲੇ ਜਾਣਾ। ਵੀ ਇਹ ਬੀਜੇਪੀ ਨੂੰ ਕੁਝ ਨਹੀਂ ਕਰ ਸਕਦੇ ਆਪਾਂ। ਜੇ ਬੀਜੇਪੀ ਹਲੇ ਅੱਗੇ, ਆਪਾਂ ਨੂੰ ਘੱਟੋ ਘੱਟ ਘੰਟਾ ਡੇਢ ਘੰਟਾ ਵੇਟ ਕਰ ਲੈਣੀ ਚਾਹੀਦੀ ਹੈ, ਤਾਂ ਕਲੀਅਰ ਕਰਾਂਗੇ ਆਪਾਂ। ਹੁਣ ਆਪਾਂ ਇਹ ਦੱਸ ਸਕਦੇ ਹਾਂ ਵੀ 40 ਸੀਟ ਤੋਂ ਅੱਗੇ ਚੱਲ ਰਹੇ ਨੇ ਮੀਨਿੰਗ ਉਹਨਾਂ ਦੇ ਹੈੱਡਕੁਆਟਰਾਂ ਦੇ ਵਿੱਚ ਲਾ ਲਓ ਵੀ ਪੰਜਾਬ ਦੇ ਵਿੱਚ ਪਟਾਕੇ ਵੱਜਣੇ ਸ਼ੁਰੂ ਹੋ ਗਏ ਨੇ, ਉਹਨਾਂ ਦੇ ਵਰਕਰ ਘਰੋਂ ਨਿਕਲ ਚੁੱਕੇ ਨੇ।
ਜੀ, ਸੈਂਟਰਲ ਦਿੱਲੀ ਦੀ ਜੇ ਗੱਲ ਕੀਤੀ ਜਾਵੇ ਸਰ, ਸੈਂਟਰਲ ਦਿੱਲੀ ਦੇ ਵਿੱਚੋਂ 6 ਸੀਟਾਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਨੇ, ਔਰ ਉੱਥੇ ਕਾਂਗਰਸ ਵੀ ਜ਼ੀਰੋ, ਆਦਰਸ ਵੀ ਜ਼ੀਰੋ ਆ। ਜੇ ਗੱਲ ਕੀਤੀ ਜਾਵੇ ਬੀਜੇਪੀ ਜਿਹੜੀ ਬਹੁਮਤ ਦੇ ਨਾਲ ਇਸ ਵੇਲੇ ਅੱਗੇ ਜਾ ਰਹੀ ਹੈ, ਸੈਂਟਰਲ ਦਿੱਲੀ ਦੇ ਵਿੱਚ ਬੀਜੇਪੀ ਵੀ ਜ਼ੀਰੋ ਚੱਲ ਰਹੀ ਹੈ ਇਸ ਵੇਲੇ।
ਦੇਖੋ, ਰਾਹੁਲ ਗਾਂਧੀ ਦੀ ਤਿਰੰਗਾ ਯਾਤਰਾ ਰਾਸ ਨਹੀਂ ਆਈ। ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਦੇ ਜਿਹੜੇ ਦਿੱਤੇ ਲੋਲੀਪੋਪ ਸੀ, ਉਹ ਅਗਲਿਆਂ ਨੂੰ ਪਸੰਦ ਨਹੀਂ ਆਈ। ਤੁਸੀਂ ਇਹ ਲਗਾ ਲਓ ਵੀ ਆਪ ਵਾਲਿਆਂ ਤਾਂ ਖੁਦ ਕਿਹਾ ਸੀ ਵੀ ਅਸੀਂ 2500 ਰੁਪਏ ਮਹੀਨਾ ਦੇਵਾਂਗੇ। ਜਦੋਂ ਪੰਜਾਬ ਫੋਨ ਕਰਦੇ ਨੇ, ਉਹ ਪੁੱਛਦੇ ਨੇ ਵੀ ਤੁਹਾਨੂੰ 1000 ਰੁਪਏ ਆ ਗਿਆ, ਤੇ ਪੰਜਾਬੋਂ ਫਿਰ ਇਹੀ ਮੈਸੇਜ ਆਉਂਦਾ ਵੀ ਇਹਨਾਂ ਨੇ ਤਾਂ ਦਿੱਤਾ ਨਹੀਂ।
ਕੀ ਲੱਗਦਾ ਕਿ ਆਪ ਆਪਣੇ ਕਾਰਨਾਂ ਕਰਕੇ ਹੀ ਪਿੱਛੇ ਰਹਿ ਰਹੀ ਹੈ ਇਸ ਵਾਰੀ? ਸੋ ਜਿਵੇਂ ਸਰ ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਮੇਅਰ ਬਣਿਆ ਸੀ, ਉੱਥੋਂ ਦੇ ਲੋਕਾਂ ਦੀ ਜਦੋਂ ਰਿਪੋਰਟ ਸਾਹਮਣੇ ਆਈ ਸੀ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਦਾ ਮੇਅਰ ਚੁਣ ਸਕਦੇ ਸੀ, ਪਰ ਨਹੀਂ ਚੁਣਿਆ। ਜ਼ਿਆਦਾਤਰ ਲੋਕਾਂ ਨੇ VOTING ਹੈ ਜਿਹੜੀ ਬੀਜੇਪੀ ਨੂੰ ਕੀਤੀ, ਔਰ ਇਸ ਕਰਕੇ ਕੀਤੀ ਹੈ ਕਿਉਂਕਿ
ਕੇਂਦਰ ਸਰਕਾਰ ਆਪਣੇ ਲਾ ਲਓ ਵੀ ਕੇਂਦਰ ਦੇ ਵਿੱਚ ਜੇ ਬੀਜੇਪੀ ਹੈ ਨਾ, ਤੇ ਲੋਕਾਂ ਨੂੰ ਇਹ ਹੋਣਾ ਚਾਹੀਦਾ ਵੀ ਜੇ ਕੇਂਦਰ 'ਚ ਬੀਜੇਪੀ ਆ ਤੇ ਸਟੇਟ 'ਚ ਵੀ ਬੀਜੇਪੀ ਲੈ ਕੇ
ਸਰ, ਇਹਨਾਂ ਦੇ ਆਪ ਲੀਡਰਾਂ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਬੀਜੇਪੀ ਕੰਮ ਨਹੀਂ ਕਰਨ ਦਿੰਦੀ, ਫਿਰ ਲੋਕ ਇਹਨਾਂ ਨੂੰ ਕਿਉਂ ਚੁਣਨਗੇ? ਹਾਲਾਂਕਿ ਮੌਕੇ ਦੀਆਂ ਅਪਡੇਟ ਸਰ ਜ਼ਰੂਰ ਸਾਂਝੀਆਂ ਕਰ ਦਿੰਦੇ ਆ ਕਿ ਬੀਜੇਪੀ ਹੈ ਜਿਹੜੀ 40 ਸੀਟਾਂ ਤੋਂ ਅੱਗੇ ਜਾ ਰਹੀ ਹੈ, ਆਮ ਆਦਮੀ ਪਾਰਟੀ ਇਸ ਵੇਲੇ 30 ਸੀਟਾਂ ਤੇ ਖੜੀ। ਔਰ ਸੋਖੀ ਸਰ, ਕਿਤੇ ਨਾ ਕਿਤੇ ਮਨਜਿੰਦਰ ਸਿਰਸਾ ਦੇ ਵੱਲੋਂ ਵੱਡੀ ਲੀਡ ਨਾਲ ਉਹ ਅੱਗੇ ਜਾ ਰਹੀ ਨੇ, ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਮਨਜਿੰਦਰ ਸਿਰਸਾ ਆਖਿਰ ਇਹ ਹੁੰਦਾ ਵੀ ਆਪਣੇ ਬੋਲਾਂ ਦੇ ਕਰਕੇ ਨਾ ਚਰਚਾ 'ਚ ਰਹਿੰਦੇ ਨੇ। ਜਿੱਦਾਂ ਲਗਾ ਲਓ ਬਈ ਹੁਣ ਆਪਣੇ ਅਮਰੀਕਾ ਤੋਂ ਡਿਪੋਰਟ ਹੋ ਕੇ ਬੱਚੇ ਆਏ ਨੇ, ਉਹਨਾਂ ਨੂੰ ਵੀ ਲੈ ਕੇ ਵੀ ਬੜੇ ਭਾਵੁਕ ਹੋਏ। ਉਹ ਕਹਿੰਦੇ ਵੀ ਦੇਖੋ 40-45 ਲੱਖ ਰੁਪਇਆ ਲਾ ਕੇ ਤੁਸੀਂ ਬਾਹਰ ਜਾਣਾ, ਬਈ 10-15 ਲੱਖ 'ਚ ਤੁਸੀਂ ਇੰਡੀਆ ਆਪਣਾ ਵਧੀਆ ਕੰਮ ਤੋਰ ਸਕਦੇ ਹੋ, ਵੀ ਆਪਣਾ ਦੇਸ਼ 'ਚ ਰਹਿ ਕੇ ਕਮਾਉਣਾ ਚਾਹੀਦਾ ਤੁਹਾਨੂੰ। ਕਿਤੇ ਨਾ ਕਿਤੇ ਉਹਨਾਂ ਨੇ ਭਗਵੰਤ ਮਾਨ ਨੂੰ ਵੀ ਘੇਰਿਆ, ਉਹਨਾਂ ਨੇ ਮੋਦੀ ਦੇ ਅੱਗੇ ਵੀ ਰੱਖਿਆ ਵੀ ਮੋਦੀ ਸਾਹਿਬ, ਵੀ ਇਹਨਾਂ ਦੇ ਜਿਹੜੇ ਬੈਂਕ ਲੋਨ ਨੇ ਉਹ ਆਪਾਂ ਨੂੰ ਕਿਤੇ ਨਾ ਕਿਤੇ ਮਾਫ ਕਰਨੇ ਚਾਹੀਦੇ ਨੇ। ਵੀ ਇਦਾਂ ਦੇ ਬਿਆਨ ਵੋਟਾਂ ਦੇ ਰਿਜ਼ਲਟ ਤੋਂ ਪਹਿਲਾਂ ਆਉਣੇ ਕਿਤੇ ਨਾ ਕਿਤੇ ਵੀ ਹੈ ਵੀ ਦਿਲ 'ਚ ਜਗ੍ਹਾ ਬਣਾ ਚੁੱਕੇ ਨੇ ਉਹ ਲੋਕਾਂ ਦੇ।
ਸਰ, BJP ਦੇ ਜਿਹੜੇ ਆਗੂ ਨੇ, BJP ਦੇ ਚਹੇਤੇ ਨੇ, ਉਹਨਾਂ ਦੇ ਵੱਲੋਂ ਤਾਂ ਕੱਲ੍ਹ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ BJP ਸੱਤਾ ਚ ਆਊਗੀ ਔਰ ਉਹਨਾਂ ਦੇ ਵੱਲੋਂ ਪਟਾਕੇਬਾਜ਼ੀ ਵੀ ਕੀਤੀ ਗਈ ਉਹਨਾਂ ਨੇ।
ਦੇਖੋ, ਕਿਤੇ ਨਾ ਕਿਤੇ ਸਰਸਵਤੀ ਮੂੰਹ 'ਚ ਬੈਠੀ ਹੁੰਦੀ ਹੈ। ਜਿੱਦਾਂ ਹਰਜੀਤ ਗਰੇਵਾਲ ਲਾ ਲਓ ਵੀ ਕੱਲ ਉਹਨਾਂ ਨੇ ਰਾਤ 9 ਵਜੇ ਬਿਆਨ ਦੇਤਾ ਸੀ।
ਹੂੰ ਹੂੰ
ਚਾਹੇ ਉਹਨਾਂ ਨੂੰ ਇਹ ਕਹਿੰਦੇ ਨੇ ਵੀ ਇਹ ਬੋਲ ਭਾਕੜ ਬੰਦਾ, ਵੀ ਇਹ ਉਹੀ ਬੋਲੀ ਜਾਂਦਾ, ਵੀ ਇਹਨੂੰ ਬੋਲਣ ਲਈ ਪੈਸੇ ਮਿਲਦੇ ਨੇ। ਉਹਨਾਂ ਨੇ ਕਹਿਤਾ ਸੀ ਵੀ 40 ਤੋਂ 50 ਸੀਟਾਂ ਸਾਡੀਆਂ ਵੀ ਵੱਟ ਤੇ ਪਈਆਂ ਨੇ, ਵੀ ਅਸੀਂ ਜਿੱਤੇ ਨਜ਼ਰ ਆ ਰਹੇ ਹਾਂ।
ਕੀ ਲੱਗਦਾ ਸਰ, ਕੋਈ ਹੇਰਫੇਰ ਹੋ ਸਕਦੀ ਹੈ ਇਹਨਾਂ ਦੀਆਂ ਸੀਟਾਂ 'ਚ?
ਦੇਖੋ ਮੈਡਮ, ਵਾਲੇ ਆਪਾਂ ਕਲੀਅਰ ਨਹੀਂ ਕਰ ਸਕਦੇ ਇਦਾਂ ਦੀ ਚੀਜ਼,
ਕਿਉਂਕਿ BJP ਦੇ ਆਗੂਆਂ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਸੀ ਕਿ BJP ਦੀ ਜਿੱਤ ਆ ਜਿਹੜੀ ਵੱਟ ਤੇ ਪਈ ਆ, BJP ਜਿੱਤਦੀ ਹੋਈ ਨਜ਼ਰ ਆ ਰਹੀ ਹੈ, ਇੰਨੇ ਕੌਨਫੀਡੈਂਸ।
ਦੇਖੋ, ਕੱਲ ਆਪ ਵਾਲਿਆਂ ਨੇ ਵੀ ਬਿਆਨ ਦਿੱਤੇ ਸੀ ਵੀ ਸਾਡੇ ਆਪਣੇ ਕੈਂਡੀਡੇਟਾਂ ਨੂੰ, ਸਾਡੇ ਵਾਲਿਆਂ ਨੂੰ 15-15 ਕਰੋੜ ਦੇ ਫੋਨ ਆਏ ਨੇ, ਵੀ ਉਹ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਮੰਤਰੀ ਬਣਾ ਦਾਂਗੇ, ਵੀ ਜੇ ਤੁਸੀਂ ਜਿੱਤ ਗਏ ਤੁਸੀਂ ਇੱਧਰ ਆ ਜਿਓ। ਹੁਣ ਕੀ ਪਤਾ ਆਪ ਵਾਲੇ ਵੀ ਖਰੀਦ ਲੈਣ ਇਹਨਾਂ ਨੂੰ।
ਬਿਲਕੁਲ ਸਰ, BJP ਦੇ ਆਗੂਆਂ ਦੇ ਵੱਲੋਂ ਲਗਾਤਾਰ ਕੇਜਰੀਵਾਲ ਦੇ ਜਿਹੜੇ ਆਗੂ ਨੇ, ਮੇਨ ਤੁਸੀਂ ਕੇਜਰੀਵਾਲ ਨੂੰ ਹੀ ਲਾ ਲਓ, ਆਪ ਸੁਪਰੀਮੋ ਨੇ ਮਨੀਸ਼ ਸਿਸੋਦੀਆ ਤੇ ਲਾ ਲਓ ਇਲਜ਼ਾਮ ਲੱਗੇ ਸੀ, ਗ੍ਰਿਫਤਾਰੀ ਵੀ ਹੋਈ ਸੀ ਔਰ ਉਹਨਾਂ ਵੱਲੋਂ ਮੈਨੂੰ ਲੱਗਦਾ ਇਹ ਸਾਜ਼ਿਸ਼ ਘੜੀ ਗਈ ਸੀ ਕਿ ਲਗਾਤਾਰ ਜੇ ਇਹਨਾਂ ਦੇ ਥੰਮਾਂ ਨੂੰ ਹੱਥ ਪਾਇਆ ਜਾਵੇ, ਆਪ ਦੇ ਜਿਹੜੇ ਵੱਡੇ ਆਗੂ ਨੇ, ਤਾਂ ਫਿਰ ਕਿਤੇ ਨਾ ਕਿਤੇ ਇਹਨਾਂ ਦੀ ਪਾਰਟੀ ਨੂੰ ਕਮਜ਼ੋਰ ਕਰ ਸਕਦੇ।
ਦੇਖੋ, ਹੁਣ ਉਹ ਥੰਮ ਹੀ ਅੱਗੇ ਚੱਲ ਰਹੇ ਨੇ, ਤਿੰਨੇ ਜਣੇ ਇਹੀ ਅੱਗੇ ਨੇ, ਆਤਿਸ਼ੀ ਜੀ ਅੱਗੇ ਚੱਲ ਰਹੇ ਨੇ ਠੀਕ ਹੈ ਜੀ, ਮਨੀਸ਼ ਸਿਸੋਦੀਆ ਅੱਗੇ ਨੇ, ਖੁਦ ਕੇਜਰੀਵਾਲ ਅੱਗੇ ਚੱਲ ਰਹੇ ਨੇ, ਵੀ ਇਹਨਾਂ ਦੀ ਜਿੱਤ ਪੱਕੀ ਹੈ ਤਿੰਨਾਂ ਦੀ।
ਜੀ, ਔਰ ਕੇਜਰੀਵਾਲ ਦੇ ਵੱਲੋਂ ਬਿਆਨ ਵੀ ਲਗਾਤਾਰ ਦਿੱਤੇ ਜਾ ਰਹੇ ਸੀਗੇ ਕਿ ਜੇ ਮੈਨੂੰ ਲੋਕ ਸੱਤਾ 'ਚ ਲੈ ਕੇ ਆਉਣਗੇ ਤੇ ਇਹਦਾ ਫੈਸਲਾ ਜਿਹੜਾ ਲੋਕ ਕਰਨਗੇ, ਲੋਕ ਖੁਦ ਦੇਖਣਗੇ ਕਿ ਉਹ ਬੇਈਮਾਨ ਨੇ ਜਾਂ ਇਮਾਨਦਾਰ।
ਦੇਖੋ, ਇਹ ਵੀ ਇੱਕ ਸਟੰਟ ਹੀ ਆ ਵੀ ਵੋਟਾਂ ਤੋਂ ਬਾਅਦ ਆ ਗਏ ਤੁਸੀਂ, ਜੇਲ੍ਹ ਹੋ ਗਈ, ਜੇਲ੍ਹਾਂ ਤੋਂ ਬਾਅਦ ਤੁਸੀਂ ਵਾਪਸ ਆਏ ਹੋ, ਬਾਹਰ ਆਏ ਹੋ, ਬਾਹਰ ਆ ਕੇ ਤੁਸੀਂ ਕਹਿ ਦੇਣਾ ਕਿ ਜੀ ਮੈਂ ਮੁੱਖ ਮੰਤਰੀ ਨਹੀਂ ਰਹਿਣਾ ਚਾਹੁੰਦਾ, ਵੀ ਮੇਰੀ ਜਗ੍ਹਾ ਤੇ ਆ ਕੰਮ ਕਰਨਗੇ ਆਤਿਸ਼ੀ।
ਸਰ, ਅੰਕੜਿਆਂ 'ਚ ਅਪਡੇਟ ਹੁੰਦਾ ਹੋਇਆ ਨਜ਼ਰ ਆ ਰਿਹਾ, BJP ਜਿਹੜੀ 41 ਸੀਟਾਂ ਦੇ ਨਾਲ ਅੱਗੇ ਜਾ ਰਹੀ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਜਿਹਦੀਆਂ ਸੀਟਾਂ ਪਹਿਲਾਂ 30 ਸੀ ਉਹ ਘਟ ਕੇ ਹੁਣ 29 ਰਹਿ ਗਈਆਂ ਨੇ।
ਦੇਖੋ, ਦਿੱਲੀ ਦੇ ਵਿੱਚ ਥਾਂ ਥਾਂ ਤੇ BJP worker ਲੱਡੂ ਵੰਡਦੇ ਨਜ਼ਰ ਆ ਰਹੇ ਨੇ।
ਸਰ, ਜਿੱਦਾਂ ਆਮ ਆਦਮੀ ਪਾਰਟੀ ਹੈ, ਲੱਗਦਾ ਸੀ ਸੱਤਾ ਚ ਆਊਗੀ, ਪੰਜਾਬ ਦੇ 95 MLA ਨੇ ਜਿਹੜੇ ਦਿੱਲੀ ਪਹੁੰਚੇ ਹੋਏ ਸੀ ਪ੍ਰਚਾਰ ਕਰਨ ਦੀ, ਔਰ ਉਧਰੋਂ ਮਨਜਿੰਦਰ ਸਿਰਸਾ ਦੀ ਜੇ ਗੱਲ ਕੀਤੀ ਜਾਵੇ, ਮਨਕੀਰਤ ਔਲਖ ਨੂੰ ਬੁਲਾਇਆ ਸੀ, ਕਿਤੇ ਨਾ ਕਿਤੇ ਫਿਲਮ ਇੰਡਸਟਰੀ ਨੂੰ,
ਦੇਖੋ, ਕਿਤੇ ਨਾ ਕਿਤੇ ਸਟੰਟ ਹੁੰਦਾ, ਇਹ ਹੁੰਦਾ ਵੀ ਲੋਕਾਂ ਦਾ ਮਨੋਰੰਜਨ ਵੀ ਹੋ ਜਾਵੇ ਤੇ ਲੋਕਾਂ ਨੂੰ ਇੱਕ ਮੈਸੇਜ ਵੀ ਚਲਿਆ ਜਾਵੇ ਵੀ ਇਹਨਾਂ ਨੂੰ ਵੋਟ ਪਾ ਦਿਓ, ਵੀ ਵੋਟ ਪਾ ਕੇ ਇਹ ਸਾਡੇ ਵੱਡੇ ਭਰਾ ਨੇ, ਛੋਟੇ ਭਰਾ ਨੇ, ਵੀ ਅਸੀਂ ਇਹਨਾਂ ਦੀ ਫੁੱਲ ਸਪੋਰਟ ਕਰ ਰਹੇ ਹਾਂ।
ਸੋ ਲਗਾਤਾਰ ਦਿੱਲੀ ਦੇ ਲੋਕਾਂ ਦੇ ਦਿਲ ਦੀਆਂ ਧੜਕਣਾਂ ਨੇ ਜਿਹੜੀਆਂ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਹੁਣ ਦੇਖਣਾ ਇਹ ਹੋਊਗਾ ਕਿ ਕਿਹੜੀ ਪਾਰਟੀ ਹੈ ਜਿਹੜੀ ਆਪਣੇ ਸਿਰ ਜਿੱਤ ਦਾ ਸਿਹਰਾ ਬੰਨੂਗੀ ਔਰ ਲਗਾਤਾਰ ਜਿਹੜੇ ਅੰਕੜੇ ਨੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਵਾਂਗੇ। ਸੋ ਇਸ ਵੇਲੇ ਮੈਨੂੰ ਇਜਾਜ਼ਤ ਦਿਓ, ਧੰਨਵਾਦ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ।
ਜੀ।
ਤਾਂ ਦਿੱਲੀ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ 5 ਫਰਵਰੀ ਨੂੰ ਆ ਰਹੀਆਂ ਸੀ ਔਰ ਚੋਣਾਂ ਦੇ ਨਤੀਜਿਆਂ ਦਾ ਐਲਾਨ ਹੋਣਾ ਜੇ ਬਾਕੀ ਸੀ, ਤਾਂ ਇੰਤਜ਼ਾਰ ਦੀਆਂ ਘੜੀਆਂ ਨੇ ਜਿਹੜੀਆਂ ਖਤਮ ਹੋ ਗਈਆਂ ਨੇ। ਤਾਂ 8 ਫਰਵਰੀ ਯਾਨੀ ਕਿ ਅੱਜ ਦਾ ਦਿਨ ਦਿੱਲੀ ਵਾਸੀਆਂ ਲਈ ਬੇहद ਖਾਸ ਰਹਿਣ ਵਾਲਾ ਹੈ। ਔਰ ਦੋ ਵਾਰੀ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ, ਬਹੁਤ ਵੱਡੇ ਅੰਕੜੇ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਸਰ, ਤੀਜੀ ਵਾਰ ਹੈਟ੍ਰਿਕ ਮਾਰਨੀ ਸੀ, ਕਿਤੇ ਨਾ ਕਿਤੇ ਉਹ ਹੈਟ੍ਰਿਕ ਆ ਜਿਹੜੀ ਬ੍ਰੇਕ ਹੁੰਦੀ ਨਜ਼ਰ ਆ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਹਰਦੀਪ ਸੋਖੀ ਜੁੜੇ ਨੇ, ਬਹੁਤ ਬਹੁਤ ਸਵਾਗਤ ਹੈ ਸਰ।
ਜੀ।
ਸਰ, ਦਿੱਲੀ ਵਿਧਾਨ ਸਭਾ ਚ ਚੋਣਾਂ ਦੀਆਂ ਜਿਹੜੀਆਂ ਕਾਊਂਟਿੰਗਾਂ ਲਗਾਤਾਰ ਜਾਰੀ ਹੈ, ਕੀ ਦੇਖਦੇ ਹੋ ਨਤੀਜਿਆਂ ਨੂੰ?
ਦੇਖੋ ਮੈਡਮ, ਵੋਟਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਘਰੇ ਰੇਡ ਪੈ ਜਾਣੀ, ਏਸੀਬੀ ਟੀਮਾਂ ਘਰੇ ਪਹੁੰਚ ਜਾਣੀਆਂ, ਕਿਤੇ ਨਾ ਕਿਤੇ ਪੰਜਾਬ ਦੇ ਸੀਐਮ ਦੇ ਘਰ ਰੇਡ ਪੈ ਜਾਣੀ, ਕਪੂਰਥਲਾ ਹਾਊਸ ਦੇ ਵਿੱਚ, ਇਹ ਇਫੈਕਟ ਹੁੰਦੇ ਨੇ। ਹੁਣ ਤੁਸੀਂ ਇਹ ਲਗਾ ਲਓ ਵੀ ਬੀਜੇਪੀ ਵਾਲਿਆਂ ਨੇ ਕੱਲ ਪੰਜਾਬ ਦੇ ਵਿੱਚ ਜਸ਼ਨ ਮਨਾਉਣੇ ਸ਼ੁਰੂ ਕਰਤੇ ਸੀ। ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਸੀ ਵੀ ਐਤਕੀ ਤੀਸਰੀ ਵਾਰੀ ਇਹਨਾਂ ਦੀ ਸਰਕਾਰ ਅਧੂਰੀ ਰਹਿ ਜੂਗੀ, ਬਣੂਗੀ ਨਹੀਂ।
ਹੂੰ ਹੂੰ ਸਰ, ਵੱਡੀ ਅਪਡੇਟ ਸਾਹਮਣੇ ਆਈ ਕਿ ਬੀਜੇਪੀ ਹੈ ਜਿਹੜੀ 40 ਸੀਟਾਂ ਦੇ ਨਾਲ ਅੱਗੇ ਜਾ ਰਹੀ ਹੈ, ਆਮ ਆਦਮੀ ਪਾਰਟੀ ਹੈ ਜਿਹੜੀ ਇਸ ਵੇਲੇ ਹਜੇ 30 ਸੀਟਾਂ ਤੇ ਖੜੀ ਹੈ, ਤਾਂ 10 ਸੀਟਾਂ ਦਾ ਬਹੁਤ ਵੱਡਾ ਫਾਸਲਾ ਕਹਿ ਸਕਦੇ ਹਾਂ।
ਦੇਖੋ, ਲਾਸਟ ਮੋਮੈਂਟ ਆਪਾਂ ਕੁਝ ਨਹੀਂ ਕਹਿ ਸਕਦੇ, ਇਹਨਾਂ ਵਿੱਚੋਂ ਅੱਧੇ ਬੰਦਿਆਂ ਨੇ ਇੱਧਰ ਉੱਧਰ ਹੋਣਾ, ਜਿਵੇਂ ਲਾ ਲਓ ਵੀ ਉਹ ਕਹਿੰਦੇ ਹੁੰਦੇ ਨੇ ਵੀ ਤੁਸੀਂ ਕਿਸੇ ਪਾਸੇ ਦੇ ਨਹੀਂ ਹੈਗੇ, ਵੀ ਤੁਸੀਂ ਚਮਚੇ ਹੋ, ਜਿੱਧਰੋਂ ਆਫਰ ਵਧੀਆ ਆ ਗਿਆ ਉੱਧਰ ਨੂੰ ਚਲੇ ਜਾਣਾ। ਵੀ ਇਹ ਬੀਜੇਪੀ ਨੂੰ ਕੁਝ ਨਹੀਂ ਕਰ ਸਕਦੇ ਆਪਾਂ। ਜੇ ਬੀਜੇਪੀ ਹਲੇ ਅੱਗੇ, ਆਪਾਂ ਨੂੰ ਘੱਟੋ ਘੱਟ ਘੰਟਾ ਡੇਢ ਘੰਟਾ ਵੇਟ ਕਰ ਲੈਣੀ ਚਾਹੀਦੀ ਹੈ, ਤਾਂ ਕਲੀਅਰ ਕਰਾਂਗੇ ਆਪਾਂ। ਹੁਣ ਆਪਾਂ ਇਹ ਦੱਸ ਸਕਦੇ ਹਾਂ ਵੀ 40 ਸੀਟ ਤੋਂ ਅੱਗੇ ਚੱਲ ਰਹੇ ਨੇ ਮੀਨਿੰਗ ਉਹਨਾਂ ਦੇ ਹੈੱਡਕੁਆਟਰਾਂ ਦੇ ਵਿੱਚ ਲਾ ਲਓ ਵੀ ਪੰਜਾਬ ਦੇ ਵਿੱਚ ਪਟਾਕੇ ਵੱਜਣੇ ਸ਼ੁਰੂ ਹੋ ਗਏ ਨੇ, ਉਹਨਾਂ ਦੇ ਵਰਕਰ ਘਰੋਂ ਨਿਕਲ ਚੁੱਕੇ ਨੇ।
ਜੀ, ਸੈਂਟਰਲ ਦਿੱਲੀ ਦੀ ਜੇ ਗੱਲ ਕੀਤੀ ਜਾਵੇ ਸਰ, ਸੈਂਟਰਲ ਦਿੱਲੀ ਦੇ ਵਿੱਚੋਂ 6 ਸੀਟਾਂ ਨੇ ਜਿਹੜੀਆਂ ਆਮ ਆਦਮੀ ਪਾਰਟੀ ਨੇ ਔਰ ਉੱਥੇ ਕਾਂਗਰਸ ਵੀ ਜ਼ੀਰੋ, ਆਦਰਸ ਵੀ ਜ਼ੀਰੋ। ਜੇ ਗੱਲ ਕੀਤੀ ਜਾਵੇ ਬੀਜੇਪੀ ਜਿਹੜੀ ਬਹੁਮਤ ਦੇ ਨਾਲ ਇਸ ਵੇਲੇ ਅੱਗੇ ਜਾ ਰਹੀ ਹੈ, ਸੈਂਟਰਲ ਦਿੱਲੀ ਦੇ ਵਿੱਚ ਬੀਜੇਪੀ ਵੀ ਜ਼ੀਰੋ ਚੱਲ ਰਹੀ ਹੈ ਇਸ ਵੇਲੇ।
ਦੇਖੋ, ਰਾਹੁਲ ਗਾਂਧੀ ਦੀ ਤਿਰੰਗਾ ਯਾਤਰਾ ਰਾਸ ਨਹੀਂ ਆਈ। ਆਪਾਂ ਇਹ ਕਹਿ ਸਕਦੇ ਹਾਂ ਵੀ ਉਹਨਾਂ ਦੇ ਜਿਹੜੇ ਦਿੱਤੇ ਲੋਲੀਪੋਪ ਸੀ, ਉਹ ਅਗਲਿਆਂ ਨੂੰ ਪਸੰਦ ਨਹੀਂ ਆਈ। ਤੁਸੀਂ ਇਹ ਲਗਾ ਲਓ ਵੀ ਆਪ ਵਾਲਿਆਂ ਤਾਂ ਖੁਦ ਕਿਹਾ ਸੀ ਵੀ ਅਸੀਂ 2500 ਰੁਪਏ ਮਹੀਨਾ ਦੇਵਾਂਗੇ। ਜਦੋਂ ਪੰਜਾਬ ਫੋਨ ਕਰਦੇ ਨੇ, ਉਹ ਪੁੱਛਦੇ ਨੇ ਵੀ ਤੁਹਾਨੂੰ 1000 ਰੁਪਏ ਆ ਗਿਆ, ਤੇ ਪੰਜਾਬੋਂ ਫਿਰ ਇਹੀ ਮੈਸੇਜ ਆਉਂਦਾ ਵੀ ਇਹਨਾਂ ਨੇ ਤਾਂ ਦਿੱਤਾ ਨਹੀਂ।
ਕੀ ਲੱਗਦਾ ਕਿ ਆਪ ਆਪਣੇ ਕਾਰਨਾਂ ਕਰਕੇ ਹੀ ਪਿੱਛੇ ਰਹਿ ਰਹੀ ਹੈ ਇਸ ਵਾਰੀ? ਸੋ ਜਿਵੇਂ ਸਰ ਚੰਡੀਗੜ੍ਹ ਦੇ ਵਿੱਚ ਬੀਜੇਪੀ ਦਾ ਮੇਅਰ ਬਣਿਆ ਸੀ, ਉੱਥੋਂ ਦੇ ਲੋਕਾਂ ਦੀ ਜਦੋਂ ਰਿਪੋਰਟ ਸਾਹਮਣੇ ਆਈ ਸੀ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਆਮ ਆਦਮੀ ਪਾਰਟੀ ਦਾ ਮੇਅਰ ਚੁਣ ਸਕਦੇ ਸੀ, ਪਰ ਨਹੀਂ ਚੁਣਿਆ। ਜ਼ਿਆਦਾਤਰ ਲੋਕਾਂ ਨੇ VOTING ਹੈ ਜਿਹੜੀ ਬੀਜੇਪੀ ਨੂੰ ਕੀਤੀ ਔਰ ਇਸ ਕਰਕੇ ਕੀਤੀ ਹੈ ਕਿਉਂਕਿ
ਕੇਂਦਰ ਸਰਕਾਰ ਆਪਣੇ ਲਾ ਲਓ ਵੀ ਕੇਂਦਰ ਦੇ ਵਿੱਚ ਜੇ ਬੀਜੇਪੀ ਹੈ ਨਾ, ਤੇ ਲੋਕਾਂ ਨੂੰ ਇਹ ਹੋਣਾ ਚਾਹੀਦਾ ਵੀ ਜੇ ਕੇਂਦਰ 'ਚ ਬੀਜੇਪੀ ਆ ਤੇ ਸਟੇਟ 'ਚ ਵੀ ਬੀਜੇਪੀ ਲੈ ਕੇ
ਸਰ, ਇਹਨਾਂ ਦੇ ਆਪ ਲੀਡਰਾਂ ਦੇ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਅਸੀਂ ਕੰਮ ਕਰਨਾ ਚਾਹੁੰਦੇ ਹਾਂ, ਪਰ ਸਾਨੂੰ ਬੀਜੇਪੀ ਕੰਮ ਨਹੀਂ ਕਰਨ ਦਿੰਦੀ, ਫਿਰ ਲੋਕ ਇਹਨਾਂ ਨੂੰ ਕਿਉਂ ਚੁਣਨਗੇ? ਹਾਲਾਂਕਿ ਮੌਕੇ ਦੀਆਂ ਅਪਡੇਟ ਸਰ ਜ਼ਰੂਰ ਸਾਂਝੀਆਂ ਕਰ ਦਿੰਦੇ ਆ ਕਿ ਬੀਜੇਪੀ ਹੈ ਜਿਹੜੀ 40 ਸੀਟਾਂ ਤੋਂ ਅੱਗੇ ਜਾ ਰਹੀ ਹੈ, ਆਮ ਆਦਮੀ ਪਾਰਟੀ ਇਸ ਵੇਲੇ 30 ਸੀਟਾਂ ਤੇ ਖੜੀ। ਔਰ ਸੋਖੀ ਸਰ, ਕਿਤੇ ਨਾ ਕਿਤੇ ਮਨਜਿੰਦਰ ਸਿਰਸਾ ਦੇ ਵੱਲੋਂ ਵੱਡੀ ਲੀਡ ਨਾਲ ਉਹ ਅੱਗੇ ਜਾ ਰਹੀ ਨੇ, ਕਿਵੇਂ ਦੇਖਦੇ ਹੋ?
ਦੇਖੋ ਮੈਡਮ, ਮਨਜਿੰਦਰ ਸਿਰਸਾ ਆਖਿਰ ਇਹ ਹੁੰਦਾ ਵੀ ਆਪਣੇ ਬੋਲਾਂ ਦੇ ਕਰਕੇ ਨਾ ਚਰਚਾ 'ਚ ਰਹਿੰਦੇ ਨੇ। ਜਿੱਦਾਂ ਲਗਾ ਲਓ ਬਈ ਹੁਣ ਆਪਣੇ ਅਮਰੀਕਾ ਤੋਂ ਡਿਪੋਰਟ ਹੋ ਕੇ ਬੱਚੇ ਆਏ ਨੇ, ਉਹਨਾਂ ਨੂੰ ਵੀ ਲੈ ਕੇ ਵੀ ਬੜੇ ਭਾਵੁਕ ਹੋਏ। ਉਹ ਕਹਿੰਦੇ ਵੀ ਦੇਖੋ 40-45 ਲੱਖ ਰੁਪਇਆ ਲਾ ਕੇ ਤੁਸੀਂ ਬਾਹਰ ਜਾਣਾ, ਬਈ 10-15 ਲੱਖ 'ਚ ਤੁਸੀਂ ਇੰਡੀਆ ਆਪਣਾ ਵਧੀਆ ਕੰਮ ਤੋਰ ਸਕਦੇ ਹੋ, ਵੀ ਆਪਣਾ ਦੇਸ਼ 'ਚ ਰਹਿ ਕੇ ਕਮਾਉਣਾ ਚਾਹੀਦਾ ਤੁਹਾਨੂੰ। ਕਿਤੇ ਨਾ ਕਿਤੇ ਉਹਨਾਂ ਨੇ ਭਗਵੰਤ ਮਾਨ ਨੂੰ ਵੀ ਘੇਰਿਆ, ਉਹਨਾਂ ਨੇ ਮੋਦੀ ਦੇ ਅੱਗੇ ਵੀ ਰੱਖਿਆ ਵੀ ਮੋਦੀ ਸਾਹਿਬ, ਵੀ ਇਹਨਾਂ ਦੇ ਜਿਹੜੇ ਬੈਂਕ ਲੋਨ ਨੇ ਉਹ ਆਪਾਂ ਨੂੰ ਕਿਤੇ ਨਾ ਕਿਤੇ ਮਾਫ ਕਰਨੇ ਚਾਹੀਦੇ ਨੇ। ਵੀ ਇਦਾਂ ਦੇ ਬਿਆਨ ਵੋਟਾਂ ਦੇ ਰਿਜ਼ਲਟ ਤੋਂ ਪਹਿਲਾਂ ਆਉਣੇ ਕਿਤੇ ਨਾ ਕਿਤੇ ਵੀ ਹੈ ਵੀ ਦਿਲ 'ਚ ਜਗ੍ਹਾ ਬਣਾ ਚੁੱਕੇ ਨੇ ਉਹ ਲੋਕਾਂ ਦੇ।
ਸਰ, BJP ਦੇ ਜਿਹੜੇ ਆਗੂ ਨੇ, BJP ਦੇ ਚਹੇਤੇ ਨੇ, ਉਹਨਾਂ ਦੇ ਵੱਲੋਂ ਤਾਂ ਕੱਲ੍ਹ ਹੀ ਐਲਾਨ ਕਰ ਦਿੱਤਾ ਗਿਆ ਸੀ ਕਿ BJP ਸੱਤਾ ਚ ਆਊਗੀ ਔਰ ਉਹਨਾਂ ਦੇ ਵੱਲੋਂ ਪਟਾਕੇਬਾਜ਼ੀ ਵੀ ਕੀਤੀ ਗਈ ਉਹਨਾਂ ਨੇ।
ਦੇਖੋ, ਕਿਤੇ ਨਾ ਕਿਤੇ ਸਰਸਵਤੀ ਮੂੰਹ 'ਚ ਬੈਠੀ ਹੁੰਦੀ ਹੈ। ਜਿੱਦਾਂ ਹਰਜੀਤ ਗਰੇਵਾਲ ਲਾ ਲਓ ਵੀ ਕੱਲ ਉਹਨਾਂ ਨੇ ਰਾਤ 9 ਵਜੇ ਬਿਆਨ ਦੇਤਾ ਸੀ, ਚਾਹੇ ਉਹਨਾਂ ਨੂੰ ਇਹ ਕਹਿੰਦੇ ਨੇ ਵੀ ਇਹ ਬੋਲ ਭਾਕੜ ਬੰਦਾ, ਵੀ ਇਹ ਉਹੀ ਬੋਲੀ ਜਾਂਦਾ, ਵੀ ਇਹਨੂੰ ਬੋਲਣ ਲਈ ਪੈਸੇ ਮਿਲਦੇ ਨੇ।
ਹੂੰ ਹੂੰ
ਉਹਨਾਂ ਨੇ ਕਹਿਤਾ ਸੀ ਵੀ 40 ਤੋਂ 50 ਸੀਟਾਂ ਸਾਡੀਆਂ ਵੀ ਵੱਟ ਤੇ ਪਈਆਂ ਨੇ, ਵੀ ਅਸੀਂ ਜਿੱਤੇ ਨਜ਼ਰ ਆ ਰਹੇ ਹਾਂ।
ਕੀ ਲੱਗਦਾ ਸਰ, ਕੋਈ ਹੇਰਫੇਰ ਹੋ ਸਕਦੀ ਹੈ ਇਹਨਾਂ ਦੀਆਂ ਸੀਟਾਂ 'ਚ?
ਦੇਖੋ ਮੈਡਮ, ਵਾਲੇ ਆਪਾਂ ਕਲੀਅਰ ਨਹੀਂ ਕਰ ਸਕਦੇ ਇਦਾਂ ਦੀ ਚੀਜ਼,
ਕਿਉਂਕਿ BJP ਦੇ ਆਗੂਆਂ ਵੱਲੋਂ ਲਗਾਤਾਰ ਬਿਆਨ ਦਿੱਤੇ ਜਾ ਰਹੇ ਸੀ ਕਿ BJP ਦੀ ਜਿੱਤ ਆ ਜਿਹੜੀ ਵੱਟ ਤੇ ਪਈ ਆ, BJP ਜਿੱਤਦੀ ਹੋਈ ਨਜ਼ਰ ਆ ਰਹੀ ਹੈ, ਇੰਨੇ ਕੌਨਫੀਡੈਂਸ।
ਦੇਖੋ, ਕੱਲ ਆਪ ਵਾਲਿਆਂ ਨੇ ਵੀ ਬਿਆਨ ਦਿੱਤੇ ਸੀ ਵੀ ਸਾਡੇ ਆਪਣੇ ਕੈਂਡੀਡੇਟਾਂ ਨੂੰ, ਸਾਡੇ ਵਾਲਿਆਂ ਨੂੰ 15-15 ਕਰੋੜ ਦੇ ਫੋਨ ਆਏ ਨੇ, ਵੀ ਉਹ ਕਹਿ ਰਹੇ ਨੇ ਵੀ ਅਸੀਂ ਤੁਹਾਨੂੰ ਮੰਤਰੀ ਬਣਾ ਦਾਂਗੇ, ਵੀ ਜੇ ਤੁਸੀਂ ਜਿੱਤ ਗਏ ਤੁਸੀਂ ਇੱਧਰ ਆ ਜਿਓ। ਹੁਣ ਕੀ ਪਤਾ ਆਪ ਵਾਲੇ ਵੀ ਖਰੀਦ ਲੈਣ ਇਹਨਾਂ ਨੂੰ।
ਬਿਲਕੁਲ ਸਰ, BJP ਦੇ ਆਗੂਆਂ ਦੇ ਵੱਲੋਂ ਲਗਾਤਾਰ ਕੇਜਰੀਵਾਲ ਦੇ ਜਿਹੜੇ ਆਗੂ ਨੇ, ਮੇਨ ਤੁਸੀਂ ਕੇਜਰੀਵਾਲ ਨੂੰ ਹੀ ਲਾ ਲਓ, ਆਪ ਸੁਪਰੀਮੋ ਨੇ ਮਨੀਸ਼ ਸਿਸੋਦੀਆ ਤੇ ਲਾ ਲਓ ਇਲਜ਼ਾਮ ਲੱਗੇ ਸੀ, ਗ੍ਰਿਫਤਾਰੀ ਵੀ ਹੋਈ ਸੀ ਔਰ ਉਹਨਾਂ ਵੱਲੋਂ ਮੈਨੂੰ ਲੱਗਦਾ ਇਹ ਸਾਜ਼ਿਸ਼ ਘੜੀ ਗਈ ਸੀ ਕਿ ਲਗਾਤਾਰ ਜੇ ਇਹਨਾਂ ਦੇ ਥੰਮਾਂ ਨੂੰ ਹੱਥ ਪਾਇਆ ਜਾਵੇ ਆਪ ਦੇ ਜਿਹੜੇ ਵੱਡੇ ਆਗੂ ਨੇ, ਤਾਂ ਫਿਰ ਕਿਤੇ ਨਾ ਕਿਤੇ ਇਹਨਾਂ ਦੀ ਪਾਰਟੀ ਨੂੰ ਕਮਜ਼ੋਰ ਕਰ ਸਕਦੇ।
ਦੇਖੋ, ਹੁਣ ਉਹ ਥੰਮ ਹੀ ਅੱਗੇ ਚੱਲ ਰਹੇ ਨੇ, ਤਿੰਨੇ ਜਣੇ ਇਹੀ ਅੱਗੇ ਨੇ, ਆਤਿਸ਼ੀ ਜੀ ਅੱਗੇ ਚੱਲ ਰਹੇ ਨੇ ਠੀਕ ਹੈ ਜੀ, ਮਨੀਸ਼ ਸਿਸੋਦੀਆ ਅੱਗੇ ਨੇ, ਖੁਦ ਕੇਜਰੀਵਾਲ ਅੱਗੇ ਚੱਲ ਰਹੇ ਨੇ, ਵੀ ਇਹਨਾਂ ਦੀ ਜਿੱਤ ਪੱਕੀ ਹੈ ਤਿੰਨਾਂ ਦੀ।
ਜੀ, ਔਰ ਕੇਜਰੀਵਾਲ ਦੇ ਵੱਲੋਂ ਬਿਆਨ ਵੀ ਲਗਾਤਾਰ ਦਿੱਤੇ ਜਾ ਰਹੇ ਸੀਗੇ ਕਿ ਜੇ ਮੈਨੂੰ ਲੋਕ ਸੱਤਾ 'ਚ ਲੈ ਕੇ ਆਉਣਗੇ ਤੇ ਇਹਦਾ ਫੈਸਲਾ ਜਿਹੜਾ ਲੋਕ ਕਰਨਗੇ, ਲੋਕ ਖੁਦ ਦੇਖਣਗੇ ਕਿ ਉਹ ਬੇਈਮਾਨ ਨੇ ਜਾਂ ਇਮਾਨਦਾਰ।
ਦੇਖੋ, ਇਹ ਵੀ ਇੱਕ ਸਟੰਟ ਹੀ ਆ ਵੀ ਵੋਟਾਂ ਤੋਂ ਬਾਅਦ ਆ ਗਏ ਤੁਸੀਂ, ਜੇਲ੍ਹ ਹੋ ਗਈ, ਜੇਲ੍ਹਾਂ ਤੋਂ ਬਾਅਦ ਤੁਸੀਂ ਵਾਪਸ ਆਏ ਹੋ, ਬਾਹਰ ਆਏ ਹੋ, ਬਾਹਰ ਆ ਕੇ ਤੁਸੀਂ ਕਹਿ ਦੇਣਾ ਕਿ ਜੀ ਮੈਂ ਮੁੱਖ ਮੰਤਰੀ ਨਹੀਂ ਰਹਿਣਾ ਚਾਹੁੰਦਾ, ਵੀ ਮੇਰੀ ਜਗ੍ਹਾ ਤੇ ਆ ਕੰਮ ਕਰਨਗੇ ਆਤਿਸ਼ੀ।
ਸਰ, ਅੰਕੜਿਆਂ 'ਚ ਅਪਡੇਟ ਹੁੰਦਾ ਹੋਇਆ ਨਜ਼ਰ ਆ ਰਿਹਾ, BJP ਜਿਹੜੀ 41 ਸੀਟਾਂ ਦੇ ਨਾਲ ਅੱਗੇ ਜਾ ਰਹੀ ਹੈ ਔਰ ਆਮ ਆਦਮੀ ਪਾਰਟੀ ਜਿਹੜੀ ਜਿਹਦੀਆਂ ਸੀਟਾਂ ਪਹਿਲਾਂ 30 ਸੀ ਉਹ ਘਟ ਕੇ ਹੁਣ 29 ਰਹਿ ਗਈਆਂ ਨੇ।
ਦੇਖੋ, ਦਿੱਲੀ ਦੇ ਵਿੱਚ ਥਾਂ ਥਾਂ ਤੇ BJP worker ਲੱਡੂ ਵੰਡਦੇ ਨਜ਼ਰ ਆ ਰਹੇ ਨੇ।
ਸਰ, ਜਿੱਦਾਂ ਆਮ ਆਦਮੀ ਪਾਰਟੀ ਹੈ, ਲੱਗਦਾ ਸੀ ਸੱਤਾ ਚ ਆਊਗੀ, ਪੰਜਾਬ ਦੇ 95 MLA ਨੇ ਜਿਹੜੇ ਦਿੱਲੀ ਪਹੁੰਚੇ ਹੋਏ ਸੀ ਪ੍ਰਚਾਰ ਕਰਨ ਦੀ, ਔਰ ਉਧਰ ਮਨਜਿੰਦਰ ਸਿਰਸਾ ਦੀ ਜੇ ਗੱਲ ਕੀਤੀ ਜਾਵੇ, ਮਨਕੀਰਤ ਔਲਖ ਨੂੰ ਬੁਲਾਇਆ ਸੀ, ਕਿਤੇ ਨਾ ਕਿਤੇ ਫਿਲਮ ਇੰਡਸਟਰੀ ਨੂੰ,
ਦੇਖੋ, ਕਿਤੇ ਨਾ ਕਿਤੇ ਸਟੰਟ ਹੁੰਦਾ, ਇਹ ਹੁੰਦਾ ਵੀ ਲੋਕਾਂ ਦਾ ਮਨੋਰੰਜਨ ਵੀ ਹੋ ਜਾਵੇ ਤੇ ਲੋਕਾਂ ਨੂੰ ਇੱਕ ਮੈਸੇਜ ਵੀ ਚਲਿਆ ਜਾਵੇ ਵੀ ਇਹਨਾਂ ਨੂੰ ਵੋਟ ਪਾ ਦਿਓ, ਵੀ ਵੋਟ ਪਾ ਕੇ ਇਹ ਸਾਡੇ ਵੱਡੇ ਭਰਾ ਨੇ, ਛੋਟੇ ਭਰਾ ਨੇ, ਵੀ ਅਸੀਂ ਇਹਨਾਂ ਦੀ ਫੁੱਲ ਸਪੋਰਟ ਕਰ ਰਹੇ ਹਾਂ।
ਸੋ ਲਗਾਤਾਰ ਦਿੱਲੀ ਦੇ ਲੋਕਾਂ ਦੇ ਦਿਲ ਦੀਆਂ ਧੜਕਣਾਂ ਨੇ ਜਿਹੜੀਆਂ ਤੇਜ਼ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ। ਹੁਣ ਦੇਖਣਾ ਇਹ ਹੋਊਗਾ ਕਿ ਕਿਹੜੀ ਪਾਰਟੀ ਹੈ ਜਿਹੜੀ ਆਪਣੇ ਸਿਰ ਜਿੱਤ ਦਾ ਸਿਹਰਾ ਬੰਨੂਗੀ ਔਰ ਲਗਾਤਾਰ ਜਿਹੜੇ ਅੰਕੜੇ ਨੇ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਦੇ ਰਵਾਂਗੇ। ਸੋ ਇਸ ਵੇਲੇ ਮੈਨੂੰ ਇਜਾਜ਼ਤ ਦਿਓ, ਧੰਨਵਾਦ ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ।
ਜੀ।
ਤਾਂ ਦਿੱਲੀ ਵਿਧਾਨ ਸਭਾ ਚੋਣਾਂ ਨੇ ਜਿਹੜੀਆਂ 5 ਫਰਵਰੀ ਨੂੰ ਆ ਰਹੀਆਂ ਸੀ ਔਰ ਚੋਣਾਂ ਦੇ ਨਤੀਜਿਆਂ ਦਾ ਐਲਾਨ ਹੋਣਾ ਜੇ ਬਾਕੀ ਸੀ, ਤਾਂ ਇੰਤਜ਼ਾਰ ਦੀਆਂ ਘੜੀਆਂ ਨੇ ਜਿਹੜੀਆਂ ਖਤਮ ਹੋ ਗਈਆਂ ਨੇ। ਤਾਂ 8 ਫਰਵਰੀ ਯਾਨੀ ਕਿ ਅੱਜ ਦਾ ਦਿਨ ਦਿੱਲੀ ਵਾਸੀਆਂ ਲਈ ਬੇहद ਖਾਸ ਰਹਿਣ ਵਾਲਾ ਹੈ। ਔਰ ਦੋ ਵਾਰੀ ਪਹਿਲਾਂ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਸੱਤਾ 'ਚ ਆਈ ਸੀ, ਬਹੁਤ ਵੱਡੇ ਅੰਕੜੇ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਸਰ, ਤੀਜੀ ਵਾਰ ਹੈਟ੍ਰਿਕ ਮਾਰਨੀ ਸੀ, ਕਿਤੇ ਨਾ ਕਿਤੇ ਉਹ ਹੈਟ੍ਰਿਕ ਹੈ ਜਿਹੜੀ ਬ੍ਰੇਕ ਹੁੰਦੀ ਨਜ਼ਰ ਆ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਹਰਦੀਪ ਸੋਖੀ ਜੁੜੇ ਨੇ, ਬਹੁਤ ਬਹੁਤ ਸਵਾਗਤ ਹੈ ਸਰ।
ਜੀ।
ਸਰ, ਦਿੱਲੀ ਵਿਧਾਨ ਸਭਾ ਚ ਚੋਣਾਂ ਦੀਆਂ ਜਿਹੜੀਆਂ ਕਾਊਂਟਿੰਗਾਂ ਲਗਾਤਾਰ ਜਾਰੀ ਹੈ, ਕੀ ਦੇਖਦੇ ਹੋ ਨਤੀਜਿਆਂ ਨੂੰ?
ਦੇਖੋ ਮੈਡਮ, ਵੋਟਾਂ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦੇ ਘਰੇ ਰੇਡ ਪੈ ਜਾਣੀ, ਏਸੀਬੀ ਟੀਮਾਂ ਘਰੇ ਪਹੁੰਚ ਜਾਣੀਆਂ, ਕਿਤੇ ਨਾ ਕਿਤੇ ਪੰਜਾਬ ਦੇ ਸੀਐਮ ਦੇ ਘਰ ਰੇਡ ਪੈ ਜਾਣੀ ਕਪੂਰਥਲਾ ਹਾਊਸ ਦੇ ਵਿੱਚ, ਇਹ ਇਫੈਕਟ ਹੁੰਦੇ ਨੇ। ਹੁਣ ਤੁਸੀਂ ਇਹ ਲਗਾ ਲਓ ਵੀ ਬੀਜੇਪੀ ਵਾਲਿਆਂ ਨੇ ਕੱਲ ਪੰਜਾਬ ਦੇ ਵਿੱਚ ਜਸ਼ਨ ਮਨਾਉਣੇ ਸ਼ੁਰੂ ਕਰਤੇ ਸੀ। ਕਿਤੇ ਨਾ ਕਿਤੇ ਉਹਨਾਂ ਨੂੰ ਲੱਗ ਰਿਹਾ ਸੀ ਵੀ ਐਤਕੀ ਤੀਸਰੀ ਵਾਰੀ ਇਹਨਾਂ ਦੀ ਸਰਕਾਰ ਅਧੂਰੀ ਰਹਿ ਜੂਗੀ, ਬਣੂਗੀ ਨਹੀਂ।
ਹੂੰ ਹੂੰ ਸਰ, ਵੱਡੀ ਅਪਡੇਟ ਸਾਹਮਣੇ ਆਈ ਕਿ ਬੀਜੇਪੀ ਹੈ ਜਿਹੜੀ 40 ਸੀਟਾਂ ਦੇ ਨਾਲ ਅੱਗੇ ਜਾ ਰਹੀ ਹੈ, ਆਮ ਆਦਮੀ ਪਾਰਟੀ ਹੈ ਜਿਹੜੀ ਇਸ ਵੇਲੇ ਹਜੇ 30 ਸੀਟਾਂ ਤੇ ਖੜੀ ਹੈ, ਤਾਂ 10 ਸੀਟਾਂ ਦਾ ਬਹੁਤ